ਦੇਖੋ ਮਾੜੇ ਹਾਲਾਤ, ਪਾਣੀ ਤੇ ਟੋਏ, ਟੋਇਆਂ ਕਰਕੇ ਵਿਚਾਰਾ ਟਰੱਕ ਪਲਟ ਗਿਆ। ਇਹ ਹਾਲਾਤ ਨੇ ਅੱਜ ਦੇ। ਉਰੇ ਟੋਏ ਨੇ ਵੀਰੇ, ਬਾਹਰਲਿਆਂ ਨੂੰ ਨਹੀਂ ਪਤਾ, ਲੋਕਲ ਆਂਗੇ ਲੋਕਲ ਨੂੰ ਪਤਾ ਹੈ। ਚਲੋ ਦੇਖੋ ਵੀ ਮਿੱਤਰੋ ਸਮਾਣੇ ਦੇ ਹਾਲਾਤ, ਗੱਡੀ ਵਿੱਚ ਡੁੱਬ ਗਈ ਹੈ। ਮੇਨ ਰੋਡ ਹੈ ਇਹ, ਮੇਨ ਰੋਡ ਦੇ ਹਾਲਾਤ ਨੇ। ਬੰਦ ਹੋ ਗਈ ਵੀਰੇ। ਜੇ ਟੋਚਨ ਹੈਗਾ ਕੋਈ ਦੇਖ ਲੈ ਪਿੱਛੇ ਪਾਲਾ, ਟੋਚਨ ਹੈਗਾ ਕੋਈ, ਰੱਸੀ ਰੁੱਸੀ ਹੋਵੇ। ਕਿਸ਼ਤੀ ਵਾਲੇ ਟਾਇਰ ਕੱਢ ਲਓ।
ਦੇਖ ਸਕਦੇ ਹੋ ਕਿਸ ਤਰ੍ਹਾਂ ਸਮਾਣਾ ਦੇ ਵਿੱਚ ਥੋੜੇ ਮੀਂਹ ਦੇ ਵਿੱਚ ਹੀ ਬਹੁਤ ਜ਼ਿਆਦਾ ਪਾਣੀ ਹੈ ਜਿਹੜਾ ਸੜਕਾਂ ਦੇ ਉੱਤੇ ਖੜ ਗਿਆ ਹੈ। ਇਹ ਹੈ ਭਵਾਨੀਗੜ੍ਹ ਰੋਡ, ਸਮਾਣਾ ਤੋਂ ਭਵਾਨੀਗੜ੍ਹ ਰੋਡ, ਜਿੱਥੇ ਕਿ ਪੂਰਾ ਜਿਹੜਾ ਫੁੱਟਪਾਥ ਹੈ ਉਹ ਵੀ ਪਾਣੀ ਦੇ ਵਿੱਚ ਡੁੱਬਿਆ ਪਿਆ ਹੈ ਤੇ ਗੱਡੀਆਂ ਜਿਹੜੀਆਂ ਨੇ ਪਾਣੀ ਦੇ ਵਿੱਚ ਖਰਾਬ ਹੋ ਰਹੀਆਂ ਨੇ, ਟਰੱਕ ਵੀ ਪਲਟ ਗਿਆ ਹੈ ਤੇ ਲੋਕਾਂ ਨੂੰ ਬਹੁਤ ਜ਼ਿਆਦਾ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਸਮਾਣਾ ਦੇ ਵਿੱਚ ਹਾਲੇ ਤਾਂ ਬਰਸਾਤ ਕੋਈ ਜ਼ਿਆਦਾ ਨਹੀਂ ਹੋਈ, ਪਰ ਫਿਰ ਵੀ ਬਹੁਤ ਬੁਰਾ ਹਾਲ ਹੈ ਪਾਣੀ ਦਾ, ਨਿਕਾਸੀ ਬਹੁਤ ਘੱਟ।